Punjab Agriculture University Ludhiana ਦੀ ਐਕਸਟੈਂਸ਼ਨ ਲਾਈਬ੍ਰੇਰੀ ਦੇ ਮੇਨ ਹਾਲ ਵਿੱਚ World Book Day ਮਨਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵੱਲੋਂ ਪਹੁੰਚੇ ਪੀਏਯੂ ਦੇ ਵਾਈਸ ਚਾਂਸਲਰ ਸਤਵੀਰ ਸਿੰਘ ਗੋਸਲ ਅਤੇ ਉਹਨਾਂ ਦੇ ਨਾਲ ਰਜਿਸਟਰਾਰ ਰਿਸ਼ੀਪਾਲ ਜੀ ਤੋਂ ਇਲਾਵਾ ਹੋਰ ਵੀ ਪਤਵੰਤੇ ਸੱਜਣ ਪਹੁੰਚੇ। ਇਸ ਮੌਕੇ ਤੇ ਪੁਸਤਕ ਬਾਰੇ ਵਿਦਿਆਰਥੀਆਂ ਨੂੰ ਜਾਣਕਾਰੀ ਦਿੱਤੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਹੈ ਕਿ ਵੀ we become equal by reading, means sense of equality is there once we read the book. ਤੇ ਇੱਕ ਹੋਰ ਬੜੀ ਅੱਛੀ ਕਿਤਾਬ ਬਾਰੇ ਗੱਲ ਕਹੀ ਗਈ ਹੈ। ਕਿਸੇ ਨੇ ਲਿਖਿਆ ਹੈ, ਬੇਸ਼ੱਕ ਕਿਤਾਬਾਂ ਸਾਨੂੰ ਰੋਟੀ ਨਹੀਂ ਦਿੰਦੀਆਂ, ਪਰ ਇਹ ਜ਼ਰੂਰ ਦੱਸਦੀਆਂ ਹਨ ਕਿ ਸਾਡੇ ਹਿੱਸੇ ਦੀ ਰੋਟੀ ਕੌਣ ਖਾ ਰਿਹਾ ਹੈ। Means you get enlightened while reading the book and you can make the decision of your choice while reading the book. So have you ever lost yourself in a book to find a piece of your soul? Each turn of page brings new adventure and lesson which helps us in shaping our views of the world around us.
ਇਸ ਤਰ੍ਹਾਂ ਦਾ ਸਮਾਗਮ ਇਸ ਮੌਕੇ ਦੇ ਉੱਤੇ ਅਸੀਂ ਪਹਿਲੀ ਵਾਰ ਉਲੀਕਿਆ, ਇਹ ਹੋਰ ਵੀ ਚੰਗੀ ਗੱਲ ਆ। ਤੇ ਇਸ ਪੱਖ ਤੋਂ ਜਦੋਂ ਅਸੀਂ ਕਿਤਾਬਾਂ ਦੇ ਇਤਿਹਾਸਕ ਵਿਕਾਸ ਨੂੰ ਦੇਖਦੇ ਹਾਂ, ਤਾਂ ਸਾਡੀ ਇਸ ਧਰਤੀ ਦੇ ਉੱਤੇ ਕੀ ਪਿਛੋਕੜ ਰਿਹਾ? ਸਾਡੇ ਇੱਥੇ ਪੜ੍ਹਨ ਤੋਂ ਜ਼ਿਆਦਾ ਸੁਣਨ ਦੀ ਪ੍ਰਥਾ ਰਹੀ।
ਕੀ ਕਿਤਾਬਾਂ ਦੀ ਉਲਝਣ ਦੇ ਵਿੱਚ ਉਲਝ ਕੇ ਰਹਿ ਗਿਆ ਮੈਂ। ਐਸੀ ਉਲਝਣ ਜਿਸ ਨੇ ਮੇਰੇ ਹਰ ਖਾਬ ਸੁਲਝਾਏ, ਐਸੀ ਉਲਝਣ ਜਿਸ ਨੇ ਮੇਰੇ ਹਰ ਜਵਾਬ ਸੁਲਝਾਏ, ਐਸੀ ਉਲਝਣ ਜਿਸ ਨੇ ਮੈਨੂੰ ਸ਼ਿਵ ਤੇ ਪਾਤਰ ਮਿਲਾਏ, ਐਸੀ ਉਲਝਣ ਜਿਸ ਨੇ ਮੈਨੂੰ ਹਰ ਮੰਜੇ ਵੀਰ ਮਿਲਾਏ, ਐਸੀ ਉਲਝਣ ਜੋ ਮੈਨੂੰ ਉਲਝੇ ਨੂੰ ਗਲ ਨਾਲ ਲਾ ਸਮਝਾਏ, ਐਸੀ ਉਲਝਣ ਜੋ ਮੈਨੂੰ ਉਲਝੇ ਨੂੰ ਗਲ ਨਾਲ ਲਾ ਸਮਝਾਏ, ਐਸੀ ਉਲਝਣ ਜਿਸ ਨੇ ਕੁਦਰਤ ਦੇ ਰੂਪ ਆਪ ਸਮਾਏ, ਐਸੀ ਉਲਝਣ ਜਿਸ ਨੇ ਰੱਬ ਦੇ ਵੀ ਪ੍ਰਚਾਰ ਫੈਲਾਏ, ਐਸੀ ਉਲਝਣ ਜਿਸ ਨੇ ਰੱਬ ਦੇ ਵੀ ਪ੍ਰਚਾਰ ਫੈਲਾਏ, ਐਸੀ ਉਲਝਣ ਜੋ ਅਲਮਾਰੀਆਂ ਦੇ ਵਿੱਚ ਅਣਜਾਣ ਤੇ ਪੜ੍ਹਨੇ ਦੇ ਦੋਸਤ ਬਣ ਗਏ।
ਹਰ ਇੱਕ ਪੰਨਾ ਯਾਦ ਤੇਰੀ ਦੀ ਸਿਆਹੀ ਦੇ ਨਾਲ ਕੱਜੂੰਗਾ। ਹਰ ਇੱਕ ਪੰਨਾ ਯਾਦ ਤੇਰੀ ਦੀ ਸਿਆਹੀ ਦੇ ਨਾਲ ਕੱਜੂੰਗਾ। ਸਿਆਣਿਆਂ ਲਈ ਮੈਂ ਕਮਲਾ ਬਣ ਜੂੰ, ਕਮਲਿਆਂ ਵਿੱਚ ਸ਼ਾਇਰ ਵੱਜੂੰਗਾ। ਸਿਆਣਿਆਂ ਲਈ ਮੈਂ ਕਮਲਾ ਬਣ ਜੂੰ, ਕਮਲਿਆਂ ਵਿੱਚ ਸ਼ਾਇਰ ਵੱਜੂੰਗਾ। ਮੈਂ ਚੰਬੇ ਦੀ ਡਾਲੀ ਛਾਵੇਂ, ਮੈਂ ਚੰਬੇ ਦੀ ਡਾਲੀ ਛਾਵੇਂ ਗੀਤ ਹਿਜਰ ਦਾ ਗਾਉਣਾ ਹੈ।
ਮੈਂ ਚੰਬੇ ਦੀ ਡਾਲੀ ਛਾਵੇਂ ਗੀਤ ਹਿਜਰ ਦਾ ਗਾਉਣਾ ਏ, ਹਾਸ਼ਮ, ਬੁੱਲ੍ਹੇ, ਵਾਰਿਸ ਵਾਂਗੂੰ ਕਿੱਸਾ ਇਸ਼ਕ ਬਣਾਉਣਾ ਏ। ਸਾਹਿਬਾ ਮੱਥੇ ਤੋਹਮਤ ਜੜ ਕੇ, ਸਾਹਿਬਾ ਮੱਥੇ ਤੋਹਮਤ ਜੜ ਮੈਂ ਮਿਰਜ਼ੇ ਵਾਂਗਰ ਗੱਜੂੰਗਾ। ਸਿਆਣਿਆਂ ਲਈ ਮੈਂ ਕਮਲਾ ਬਣ ਜੂੰ, ਕਮਲਿਆਂ ਵਿੱਚ ਸ਼ਾਇਰ ਵੱਜੂੰਗਾ। ਸਿਆਣਿਆਂ ਲਈ ਮੈਂ ਕਮਲਾ ਬਣ ਜੂੰ, ਕਮਲਿਆਂ ਵਿੱਚ ਸ਼ਾਇਰ ਵੱਜੂੰਗਾ।
ਜੋ ਅੱਜ World Book Day ਯੂਨੀਵਰਸਿਟੀ ਵਿੱਚ ਮਨਾਇਆ ਗਿਆ ਆਨਰੇਬਲ ਵੀਸੀ ਸਾਹਿਬ ਦੇ ਚੇਅਰਮੈਨ ਹੇਠ, ਉਹਦੇ ਵਿੱਚ ਬੁੱਕਸ ਦੀ ਇੰਪੋਰਟੈਂਸ, ਬੁੱਕਸ ਦੇ ਬਾਰੇ ਇੰਟਰੋਸਪੈਕਸ਼ਨਸ, ਬੁੱਕਸ ਦੇ ਬਾਰੇ ਕੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੰਪੋਰਟੈਂਸ ਹੈ, ਕਿਵੇਂ ਅਸੀਂ ਉਹਨਾਂ ਨੂੰ ਹੋਰ ਅਟੈਚ ਕਰ ਸਕਦੇ ਆਪਣੇ ਸਟੂਡੈਂਟਸ ਦੀ ਲਾਈਫ ਨਾਲ, ਇਹਦੇ ਬਾਰੇ ਡੂੰਘੀਆਂ ਵਿਚਾਰ ਵਿਮਰਸ਼ਾਂ ਹੋਈਆਂ। ਐਂਡ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਡੇ ਸਟੂਡੈਂਟਸ ਦੀ ਜਿਹੜੀ ਲਾਈਫ ਦੇ ਵਿੱਚ ਹੋਰ ਬੈਟਰ ਜਿਹੜੀ ਆ ਆਊਟਲੁੱਕ ਆਊਗੀ।
ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ World Book Day celebrate ਕੀਤਾ, ਜਿਹੜਾ ਕਿ ਯੂਨੈਸਕੋ ਵੱਲੋਂ ਸ਼ੁਰੂ ਹੋਇਆ। ਤੇ ਇਹ ਜੋ ਵਰਲਡ ਬੁੱਕ ਹੈ, ਇਹਦੇ 'ਚ ਫੰਕਸ਼ਨ ਜਦੋਂ ਕਰਦੇ ਹਾਂ, ਜਿਵੇਂ ਅੱਜ ਦਾ ਸਾਡਾ ਜਿਹੜਾ ਫੰਕਸ਼ਨ ਸੀ, ਉਹਦੇ ਵਿੱਚ ਸਾਡੇ ਰਜਿਸਟਰਾਰ ਸਾਹਿਬ, ਡੀਨਸ, ਡਾਇਰੈਕਟਰਸ, ਹੋਰ ਸਾਰੇ ਬਹੁਤ ਸਾਰੇ ਟੀਚਰ ਤੇ ਸਟੂਡੈਂਟਸ ਜਿਹੜੇ ਨੇ, ਯੂਜੀ ਸਟੂਡੈਂਟਸ ਤੇ ਪੀਜੀ ਸਟੂਡੈਂਟਸ, ਸਾਰਿਆਂ ਨੇ ਭਾਗ ਲਿਆ। ਇਹ ਜਿਹੜੀ ਸਾਡੀ ਲਾਇਬ੍ਰੇਰੀ ਹੈ ਤੇ ਇਹ ਏਸ਼ੀਆ ਦੀ ਜਿਹੜੀ ਅੱਛੀਆਂ ਲਾਇਬ੍ਰੇਰੀਜ਼ ਨੇ, ਉਹਨਾਂ ਵਿੱਚੋਂ ਇੱਕ ਅੱਛੀ ਲਾਇਬ੍ਰੇਰੀ ਹੈਗੀ ਹੈ। ਇਹ ਏਡੀ ਵੱਡੀ ਹੈ ਕਿ ਇਹਦੀ ਸੈਪਰੇਟ ਬਿਲਡਿੰਗ ਹੈਗੀ ਤੇ ਇਹਦੇ ਵਿੱਚ 4 ਲੱਖ ਤੋਂ ਵੱਧ ਅਸੀਂ ਜਿਹੜੀਆਂ ਬੁੱਕਸ ਨੇ, ਉਹ 'ਚ ਡਿਫਰੈਂਟ ਡਿਸਿਪਲਨ ਦੀਆਂ ਜਿਹੜੇ ਪੀਰੀਓਡੀਕਲਸ ਨੇ, ਉਹ ਕਲੈਕਸ਼ਨ ਕੀਤੀ ਹੋਈ ਹੈ। ਸੋ ਬੱਚੇ ਇੱਥੇ ਆਉਂਦੇ ਨੇ ਤੇ ਇੱਥੇ ਬੈਠ ਕੇ ਪੜ੍ਹਦੇ ਨੇ। ਸਵੇਰੇ ਤਕਰੀਬਨ ਛੁੱਟੀ ਵਾਲੇ ਦਿਨ ਵੀ ਅਸੀਂ ਖੋਲ੍ਹਦੇ ਹਾਂ ਤੇ ਸ਼ਾਮ ਨੂੰ ਵੀ ਇਹ ਜਿਹੜੀ ਲਾਇਬ੍ਰੇਰੀ ਹੈਗੀ, ਰਾਤ ਨੂੰ 12 ਵਜੇ ਤੱਕ ਵੀ ਅਸੀਂ ਰੀਡਿੰਗ ਰੂਮ ਬਣਾਏ ਨੇ ਜਿਹੜੇ ਖੁੱਲ੍ਹੇ ਰਹਿੰਦੇ ਨੇ। ਸੋ ਉਹ ਇੱਥੇ ਜਿਹੜੇ, ਕਿਉਂਕਿ ਬੁੱਕਸ ਜਿਹੜੀਆਂ ਨੇ ਅੱਜ ਕੱਲ੍ਹ ਬਹੁਤ ਮਹਿੰਗੀਆਂ ਨੇ ਤੇ ਜਿਹੜੇ ਇੰਟਰਨੈਸ਼ਨਲ ਐਡੀਸ਼ਨਸ ਨੇ, ਬੱਚੇ ਆਪਣੇ ਆਪ ਅਫੋਰਡ ਨਹੀਂ ਕਰਦੇ ਤੇ ਅਸੀਂ ਬੁੱਕਸ ਉਹ ਸਾਰੀਆਂ ਇੱਥੇ ਪ੍ਰੋਕਿਉਰ ਕਰਦੇ ਹਾਂ ਤੇ ਬੱਚੇ ਉਹ ਇੰਜੋਏ ਕਰਦੇ ਨੇ। ਬੁੱਕਸ ਦੇ ਵਿੱਚ ਇੱਕ ਤਾਂ ਜਿਹੜੀ ਸਾਡੀ ਸਾਇੰਟੀਫਿਕ ਨੌਲੇਜ ਹੁੰਦੀ ਹੈ, ਉਹ ਬਹੁਤ ਲੇਟੈਸਟ ਨੌਲੇਜ ਬੁੱਕਸ ਅਸੀਂ ਹਰ ਸਾਲ ਲੈ ਰਹੇ ਹਾਂ, ਸਾਲ 'ਚ ਦੋ ਤਿੰਨ ਵਾਰੀ ਵੀ ਲੈਂਦੇ ਹਾਂ। ਟੀਚਰ ਜੋ ਰਿਕਮੈਂਡ ਕਰਦੇ ਨਵੇਂ ਨਵੇਂ ਬੁੱਕਸ, ਉਹ ਲਾਇਬ੍ਰੇਰੀਅਨ ਇੱਥੇ ਖਰੀਦਦੇ ਨੇ ਤੇ ਉਹ ਬੁੱਕਸ ਦੇ ਨਾਲ ਬੱਚਿਆਂ ਦੀ ਐਜੂਕੇਸ਼ਨ, ਉਹਨਾਂ ਦੀ ਵਿਜ਼ਡਮ, ਉਹਨਾਂ ਦੀ ਨੌਲੇਜ ਸਾਰੀ ਵੱਧਦੀ ਹੈ। ਤੇ ਨਾਲ ਨਾਲ ਇਹਦੇ ਵਿੱਚ ਇਹ ਵੀ ਹੈ ਕਿ ਅੱਜ ਕੱਲ੍ਹ ਜਿਹੜਾ ਬਹੁਤਾ ਬੱਚੇ ਟਾਈਮ ਫੋਨ ਤੇ ਲਾ ਰਹੇ ਨੇ, ਲੈਪਟਾਪ ਤੇ ਲਾ ਰਹੇ ਨੇ, ਜਿਹੜੀ ਕਿ ਜਿਹਦਾ ਸਟ੍ਰੈਸ ਵੀ ਬਹੁਤ ਆਉਂਦੀ ਹੈ, ਆਈਸਾਈਟ ਤੇ ਇਫੈਕਟਸ ਆਉਂਦੇ ਨੇ, ਤੇ ਉਹ ਲਾਇਬ੍ਰੇਰੀ ਜਦੋਂ ਆ ਜਾਂਦੇ ਨੇ ਤੇ ਉਹ ਆਪਣੇ ਮੋਬਾਈਲ ਫੋਨ ਤੋਂ ਤਾਂ ਜਿਹੜੇ ਲੈਪਟਾਪ ਹੈ ਉਹਨਾਂ ਤੋਂ ਭੁੱਲ ਕੇ ਕਿਤਾਬਾਂ ਦੇ ਵਿੱਚ ਆਪਣਾ ਜੋ ਬਹੁਤਾ ਟਾਈਮ ਹੈ ਉਧਰ ਲਾਉਂਦੇ ਨੇ ਤੇ ਸਟ੍ਰੈਸ ਰਿਲੀਵਿੰਗ ਵੀ ਹੈਗਾ, ਨੌਲੇਜ ਵੀ ਗੇਨ ਕਰਦੇ ਨੇ। ਸੋ ਅਸੀਂ ਬੱਚਿਆਂ ਨੂੰ ਇਹ ਵੀ ਕਹਿੰਦੇ ਹਾਂ ਕਿ ਬਾਕੀ ਚੀਜ਼ਾਂ ਲਾਈਫ ਦੀਆਂ ਉਹ ਘੱਟ ਲੈ ਲਓ, ਪਰ ਇੱਕ ਇੱਕ ਦੋ ਦੋ ਕਿਤਾਬਾਂ ਜ਼ਰੂਰ ਖਰੀਦ ਲਿਆ ਕਰੋ, ਜਿਹੜੀਆਂ ਕਿ ਲਾਈਫ ਲੌਂਗ ਉਹਨਾਂ ਦੇ ਨਾਲ ਰਹਿਣੀਆਂ ਨੇ। ਸੋ ਇਹ ਦਿਨ ਬੜਾ ਮਹੱਤਵਪੂਰਨ ਦਿਨ ਹੈ ਤੇ ਜਿਹਦੇ ਨਾਲ ਬੱਚਿਆਂ ਨੂੰ ਵੀ ਬਹੁਤ ਸਿੱਖਿਆ ਮਿਲਦੀ ਹੈ। Thank you so much.